Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਮੈਂ ਜੀ ਅੱਜ ਪਿੰਡ ਜਾਗੋਵਾਲ ਤੇ ਅੱਜ ਗੱਲ ਕਰਾਂਗੇ ਅਸੀਂ ਪਿੰਡ ਜਾਗੋਵਾਲ ਬੇਟ ਦੇ ਆਮ ਪਾਰਟੀ ਦੇ ਵਰਕਰ ਗੋਪਾਲ ਮਸੀਹ ਜੀ ਨਾਲ। ਤੇ ਕਿਉਂਕਿ ਅੱਜ ਜੋ ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਹੋਈਆਂ ਸਨ, ਜਿਨ੍ਹਾਂ ਦੇ ਵਿੱਚੋਂ ਆਮ ਪਾਰਟੀ ਦੇ ਉਮੀਦਵਾਰਾਂ ਨੇ ਭਾਰੀ ਗਿਣਤੀ ਦੇ ਨਾਲ ਲੀਡ ਹਾਸਲ ਕਰਕੇ ਸੀਟਾਂ ਜਿੱਤੀਆਂ ਤੇ ਉਹਨਾਂ ਦੇ ਵਿੱਚੋਂ ਇੱਕ ਜੋ ਬਰਨਾਲਾ ਸੀਟ ਸੀ, ਉਹ ਕਾਂਗਰਸ ਪਾਰਟੀ ਨੇ ਜਿੱਤੀ ਔਰ ਤਿੰਨ ਜਿਹੜੀਆਂ ਉਹ ਸੀਟਾਂ ਜਿਹੜੀਆਂ ਉਹ ਆਮ ਪਾਰਟੀ ਦੇ ਹਿੱਸੇ ਆਈਆਂ। ਇਸ ਕੜੀ ਤਹਿਤ ਅੱਜ ਅਸੀਂ ਗੱਲ ਕਰਾਂਗੇ ਆਮ ਪਾਰਟੀ ਦੇ ਵਰਕਰ ਗੋਪਾਲ ਮਸੀਹ ਜੀ ਨਾਲ। ਤੇ ਸਭ ਤੋਂ ਪਹਿਲਾਂ ਤਾਂ ਗੋਪਾਲ ਮਸੀਹ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਕਿ ਤੁਹਾਡੀ ਪਾਰਟੀ ਨੇ ਤਿੰਨ ਸੀਟਾਂ ਜਿੱਤੀਆਂ ਨੇ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਸ ਗੱਲ ਦੀ ਵਧਾਈ ਸੀਐਮ ਸਾਹਿਬ ਨੂੰ, ਜਿੰਨੇ ਵੀ ਸਾਡੇ ਲੀਡਰਸ਼ਿਪ ਨੇ, ਜਿੰਨੇ ਵੀ ਸਾਡੇ ਨੇਤਾ ਨੇ, ਮੈਂ ਉਹਨਾਂ ਨੂੰ ਬਹੁਤ ਹੀ ਰੱਬ ਦਾ ਧੰਨਵਾਦ ਕਰਦਾ। ਉਹਨਾਂ ਸਾਰਿਆਂ ਨੂੰ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇਸ ਕਰੜੀ ਮਿਹਨਤ ਕਰਕੇ ਪੂਰੇ ਇਲਾਕੇ ਵਿੱਚ, ਮੈਂ ਵੀ ਇਸ ਇਲਾਕੇ ਵਿੱਚ ਘਰ ਘਰ ਜਾ ਕੇ ਲੋਕਾਂ ਦੇ ਨਾਲ ਬੇਨਤੀ ਕੀਤੀ, ਐਤਕਾਂ ਵੋਟ ਉਹਨਾਂ ਨੂੰ ਆਮ ਆਦਮੀ ਨੂੰ ਪਾ ਕੇ ਜਿਤਾਓ, ਗੁਰਦੀਪ ਸਿੰਘ ਰੰਧਾਵਾ ਨੂੰ, ਜੋ ਕੋਈ ਤੁਹਾਡੇ ਇਲਾਕੇ ਦੇ ਕੰਮ ਨੇ। ਕਹਿੰਦੇ ਸਾਡੇ ਇਲਾਕੇ ਦੇ ਕੰਮ ਕੋਈ ਥੋੜ੍ਹੇ ਅੜੇ ਨੇ, ਘਰਾਂ ਦੇ ਕੰਮ ਕੋਈ ਕੱਚੇ ਨੇ, ਜੋ ਸਾਡੇ ਕੰਮ ਨਹੀਂ ਪੂਰੇ ਹੋਏ। ਮੈਂ ਕਿਹਾ ਜੀ ਇੱਕ ਵਾਰੀ ਉਹਨਾਂ ਨੂੰ, ਰੰਧਾਵਾ ਸਾਹਿਬ ਨੂੰ ਜਿਤਾਓ, ਫਿਰ ਤੁਹਾਡੇ ਕੰਮ ਜੋ ਰਹਿੰਦੇ ਨੇ ਉਹ ਸਾਰੇ ਤੁਹਾਡੀ ਦੇਖ ਰੇਖ ਵਿੱਚ ਕੀਤੇ ਜਾਣਗੇ, ਇਹ ਪੂਰੇ ਹੋਣਗੇ, ਜ਼ਰੂਰ ਹੋਣਗੇ। ਮੈਂ ਵਿਸ਼ਵਾਸ ਇਸ ਗੱਲ ਤੇ ਦਵਾਇਆ, ਘਰ ਘਰ ਜਾ ਕੇ ਇਸ ਗੱਲ ਵਿੱਚ ਜਾ ਕੇ ਅਸੀਂ ਬੜੀ ਮਿਹਨਤ ਕੀਤੀ, ਜੋ ਪੂਰਾ ਸਾਥ ਕਹਿੰਦੇ ਸੀ, ਲੋਕ ਕਹਿੰਦੇ ਸੀ ਸਾਨੂੰ, ਅਸੀਂ ਤੁਹਾਡੇ ਨਾਲ ਖੜ੍ਹੇ ਹੋ ਕੇ ਡਟ ਕੇ ਵੋਟਾਂ ਅਸੀਂ ਆਮ ਆਦਮੀ ਨੂੰ ਪਾਵਾਂਗੇ ਤੇ ਜਿਤਾਵਾਂਗੇ। ਬਹੁਤ ਹੀ ਇਸ ਵੇਲੇ ਮੈਂ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਉਸ ਵਧਾਈ ਦੇ ਪਾਤਰ ਨੇ, ਜੋ ਇਸ ਪੂਰੀ ਸਾਡੀ ਲੀਡਰਸ਼ਿਪ ਜੋ ਆਮ ਆਦਮੀ ਨੇ ਪੂਰਿਆਂ ਨੇ ਜਾ ਕੇ ਘਰ ਘਰ ਜਾ ਕੇ ਬੇਨਤੀ ਕੀਤੀ, ਉਹਨਾਂ ਨੇ ਇਸ ਗੱਲ ਨੂੰ ਮਨਜ਼ੂਰ ਕੀਤਾ ਤੇ ਵੋਟਾਂ ਪਾਈਆਂ ਨੇ। ਇਸ ਵੇਲੇ ਸਭ ਤੋਂ ਵਧਾਈ ਮੈਂ ਉਸ ਸੀਐਮ ਸਾਹਿਬ ਨੂੰ, ਜੋ ਇਸ ਵੇਲੇ ਰੰਧਾਵਾ ਸਾਹਿਬ ਗੁਰਦੀਪ ਸਿੰਘ ਜਿੱਤੇ ਨੇ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਸਾਰੇ ਵੀ ਜਿੰਨੇ ਸਾਡੇ ਵਰਕਰ ਨੇ, ਜਿਨ੍ਹਾਂ ਨੇ ਮਿਹਨਤ ਕੀਤੀ, ਸਾਰੇ ਵੀ ਜਿੰਨੇ ਲੀਡਰ ਨੇ, ਸਾਡੇ ਨੇਤਾ ਨੇ, ਸਭ ਲਈ ਵਧਾਈ ਦਿੰਦਾ। ਇਸ ਲਈ ਮੈਂ ਅਪੀਲ ਕਰਦਾ, ਇਸੇ ਤੇ ਬੇਨਤੀ ਕਰਦਾ, ਬਹੁਤ ਹੀ ਅੱਜ ਮੈਂ ਖੁਸ਼ ਹਾਂ। ਮੈਨੂੰ ਲੋਕ ਕਹਿ ਰਹੇ ਸੀ, ਅੱਜ ਕੀ ਖਵਾਓਗੇ, ਤੁਹਾਡੀ ਪਾਰਟੀ ਜਿੱਤੀ ਆ। ਮੈਂ ਕਿਹਾ ਜੋ ਕਹੋਗੇ ਉਹ ਖਵਾ ਦਾਂਗੇ। ਇਸ ਲਈ ਸਭ ਲਈ ਤੁਹਾਡਾ ਧੰਨਵਾਦ ਕਰਦਾ, ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਤਹਿ ਦਿਲ ਤੋਂ ਸ਼ੁਕਰ ਕਰਦਾ, ਧੰਨਵਾਦ ਕਰਦਾ ਸਭ ਨੂੰ। ਜੈ ਮਸੀਹ ਦੀ।